ਮੈਂ ਅਕਸਰ ਕਹਿਣਾ ਹੁੰਦਾ ਆ ਕਿ ਇੱਕੀਵੀਂ ਸਦੀ ਹੈ, ਟੈਕਨੋਲੋਜੀ ਦਾ ਦੌਰ ਹੈ, ਪਰ ਜਿਵੇਂ ਜਿਵੇਂ ਟੈਕਨੋਲੋਜੀ ਵੱਧਦੀ ਜਾ ਰਹੀ ਹੈ, ਲੋਕਾਂ ਦੀ ਸੋਚ ਓਨੀ ਛੋਟੀ ਹੁੰਦੀ ਜਾ ਰਹੀ ਹੈ। ਲੋਕਾਂ ਦਾ ਜੋ ਖੂਨ ਹੈ ਉਹ ਪਾਣੀ ਬਣਦਾ ਜਾ ਰਿਹਾ ਆ। ਲੋਕ ਆਪਣੇ ਸਕੇ ਰਿਸ਼ਤਿਆਂ ਨੂੰ ਵੀ ਤਾਰ-ਤਾਰ ਕਰਨ ਲੱਗੇ ਇੱਕ ਮਿੰਟ ਲਾਉਂਦੇ ਨੇ। ਅੱਜ ਜਿਹੜੀ ਮੈਂ ਸੱਚੀ ਘਟਨਾ ਤੁਹਾਨੂੰ ਸੁਣਾਉਣ ਜਾ ਰਿਹਾ ਹਾਂ, ਉਹਦੇ ਵਿੱਚ ਵੀ ਕੁਝ ਐਦਾਂ ਹੀ ਹੁੰਦਾ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਸੰਦੀਪ ਸਿੰਘ ਸੈਂਡੀ। ਜਿਹੜੇ ਮੇਰੇ ਦੋਸਤ ਅੱਜ ਚੈਨਲ ਤੇ ਪਹਿਲੀ ਵਾਰ ਆਏ ਨੇ ਤਾਂ ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਆਪਣੇ ਪੰਜਾਬ ਦੇ ਲੁਧਿਆਣਾ ਦੇ ਜਗਰਾਉਂ ਦੇ ਵਿੱਚ ਇੱਕ ਪਿੰਡ ਪੈਂਦਾ ਆ ਝੋਰੜਾਂ। ਇਸ ਪਿੰਡ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਹੈ। ਪਰਿਵਾਰ ਦੇ ਮੁਖੀ ਦਾ ਨਾਮ ਹੈ ਇੰਦਰਜੀਤ ਸਿੰਘ, ਜਿਹਦੀ ਉਮਰ ਅਠੱਤੀ ਸਾਲ ਦੇ ਕਰੀਬ ਹੈ। ਇਹਦੇ ਪਰਿਵਾਰ ਦੇ ਵਿੱਚ ਇਹਦੀ ਮਾਂ ਹੈ ਬਲਵੀਰ ਕੌਰ, ਇਹਦੀ ਪਤਨੀ ਕਿਰਨਦੀਪ ਕੌਰ ਤੇ ਇਸ ਤੋਂ ਇਲਾਵਾ ਇਹਨਾਂ ਦੇ ਦੋ ਬੱਚੇ ਨੇ। ਇਹ ਇੰਦਰਜੀਤ ਸਿੰਘ ਇੱਕ ਸਾਬਤ ਸੂਰਤ ਸਿੱਖ ਸੀ, ਇਹਦਾ ਅੰਮ੍ਰਿਤ ਛਕਿਆ ਹੋਇਆ ਸੀ। ਇੰਦਰਜੀਤ ਸਿੰਘ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਪਾਠੀ ਸਿੰਘ ਦੇ ਵਜੋਂ ਕੰਮ ਕਰਦਾ ਸੀ। ਹੁਣ ਇਹ ਚੀਜ਼ ਤਾਂ ਆਪਾਂ ਸਾਰਿਆਂ ਨੂੰ ਪਤਾ ਆ ਕਿ ਜਦੋਂ ਵੀ ਕੋਈ ਸਰਦਾਰ ਬੰਦਾ ਮਿਲ ਜਾਵੇ ਤਾਂ ਸਾਰੇ ਉਹਦੀ ਇੱਜ਼ਤ ਕਰਦੇ ਨੇ, ਸਰਦਾਰ ਬੰਦੇ ਦੇ ਉੱਤੇ ਹਰ ਕੋਈ ਯਕੀਨ ਕਰਦਾ ਆ। ਐਦਾਂ ਹੀ ਇੰਦਰਜੀਤ ਸਿੰਘ ਦਾ ਵੀ ਸੀ। ਇੰਦਰਜੀਤ ਸਿੰਘ ਦਾ ਸੁਭਾਅ ਬਹੁਤ ਵਧੀਆ ਸੀ। ਪਿੰਡ ਦੇ ਵਿੱਚ ਹਰ ਇੱਕ ਨਾਲ ਗੱਲ ਕਰਦਾ ਸੀ, ਹਰ ਇੱਕ ਨੂੰ ਹੱਸ ਕੇ ਮਿਲਦਾ ਸੀ। ਸਾਰੇ ਪਿੰਡ ਵਾਲੇ ਇੰਦਰਜੀਤ ਦਾ ਆਦਰ ਮਾਣ ਕਰਦੇ ਸੀ। ਇੰਦਰਜੀਤ ਆਪਣੇ ਪਰਿਵਾਰ ਦੇ ਨਾਲ ਵਧੀਆ ਰਹਿ ਰਿਹਾ ਸੀ, ਸਾਰਾ ਕੁਝ ਠੀਕ ਠਾਕ ਚੱਲ ਰਿਹਾ ਸੀ। ਪਰ ਇੱਕ ਦਿਨ ਇੰਦਰਜੀਤ ਦੇ ਪਰਿਵਾਰ ਦੇ ਨਾਲ ਕੁਝ ਇਹੋ ਜਿਹੀ ਘਟਨਾ ਵਾਪਰ ਜਾਂਦੀ ਹੈ ਜਿਹਨੂੰ ਸੁਣ ਕੇ ਲੋਕ ਹੈਰਾਨ ਰਹਿ ਜਾਂਦੇ ਨੇ। ਲੋਕ ਸੋਚਣ ਤੇ ਮਜਬੂਰ ਹੋ ਜਾਂਦੇ ਨੇ ਕਿ ਆਖਰ ਇਸ ਪਰਿਵਾਰ ਦੇ ਨਾਲ ਐਦਾਂ ਕਿਵੇਂ ਹੋ ਸਕਦਾ ਹੈ। ਦਿਨ ਸੀ ਛੇ ਸਤੰਬਰ ਦੋ ਹਜ਼ਾਰ ਬਾਈ ਦਾ। ਇੰਦਰਜੀਤ ਸਿੰਘ ਜੋ ਪਾਠੀ ਸਿੰਘ ਲੱਗਿਆ ਹੋਇਆ ਸੀ, ਉਹ ਆਪਣਾ ਕੰਮਕਾਰ ਤੋਂ ਵਿਹਲਾ ਹੋ ਕੇ ਸ਼ਾਮ ਨੂੰ ਘਰੇ ਪਹੁੰਚਦਾ ਆ। ਘਰ ਦੇ ਉੱਪਰਲੀ ਮੰਜ਼ਿਲ ਦੇ ਉੱਤੇ ਜਾਂਦਾ ਆ, ਉਹ ਆਪਣਾ ਰੋਟੀ ਪਾਣੀ ਖਾਂਦਾ ਹੈ ਤੇ ਸੌਣ ਦੇ ਲਈ ਕਮਰੇ ਦੇ ਵਿੱਚ ਚਲਿਆ ਜਾਂਦਾ ਹੈ। ਉਧਰ ਉਹਦੀ ਜੋ ਪਤਨੀ ਕਿਰਨਦੀਪ ਕੌਰ ਹੁੰਦੀ ਹੈ, ਉਹ ਆਪ ਆਪਣਾ ਰੋਟੀ ਖਾਂਦੀ ਹੈ ਤੇ ਪਰਿਵਾਰ ਦੇ ਬਾਕੀ ਮੈਂਬਰਾਂ ਨੂੰ ਰੋਟੀ ਖਵਾਉਂਦੀ ਹੈ ਤੇ ਸੌਣ ਦੇ ਲਈ ਉਹ ਵੀ ਕਮਰੇ 'ਚ ਚਲੇ ਜਾਂਦੀ ਹੈ। ਬਾਕੀ ਜੋ ਪਰਿਵਾਰ ਹੁੰਦਾ ਆ ਉਹ ਵੀ ਸੌਣ ਦੀ ਤਿਆਰੀ ਕਰ ਰਿਹਾ ਹੁੰਦਾ ਹੈ। ਹੁਣ ਰੋਟੀ ਪਾਣੀ ਖਾ ਕੇ ਸਾਰੇ ਪਰਿਵਾਰ ਵਾਲੇ ਸੌਂ ਜਾਂਦੇ ਨੇ। ਉਧਰ ਜੋ ਇੰਦਰਜੀਤ ਦੀ ਮਾਂ ਹੁੰਦੀ ਆ ਬਲਵੀਰ ਕੌਰ, ਉਹਨੂੰ ਸਵੇਰੇ ਜਲਦੀ ਉੱਠਣ ਦੀ ਆਦਤ ਹੁੰਦੀ ਹੈ। ਬਲਵੀਰ ਕੌਰ ਆਪਣੇ ਪਰਿਵਾਰ ਦੇ ਵਿੱਚ ਸਾਰਿਆਂ ਤੋਂ ਪਹਿਲਾਂ ਉੱਠਦੀ ਸੀ। ਉਹ ਆਪਣਾ ਇਸ਼ਨਾਨ ਕਰਦੀ ਸੀ ਤੇ ਸਭ ਤੋਂ ਪਹਿਲਾਂ ਫਿਰ ਉਹ ਗੁਰਦੁਆਰਾ ਸਾਹਿਬ ਮੱਥਾ ਟੇਕਣ ਦੇ ਲਈ ਜਾਂਦੀ ਸੀ। ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਫਿਰ ਘਰ ਵਾਪਸ ਆ ਕੇ ਉਹ ਆਪਣੇ ਕੰਮਕਾਰ ਕਰਦੀ ਸੀ। ਹੁਣ ਸੱਤ ਸਤੰਬਰ ਦੀ ਸਵੇਰ ਹੋ ਜਾਂਦੀ ਹੈ। ਇੰਦਰਜੀਤ ਦੀ ਮਾਂ ਬਲਵੀਰ ਕੌਰ ਆਪਣੀ ਉਸੇ ਰੂਟੀਨ ਦੇ ਮੁਤਾਬਿਕ ਸਵੇਰੇ ਉਹ ਜਲਦੀ ਉੱਠਦੀ ਹੈ, ਆਪਣਾ ਇਸ਼ਨਾਨ ਕਰਦੀ ਹੈ ਤੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਦੇ ਲਈ ਚਲੇ ਜਾਂਦੀ ਹੈ। ਜਦੋਂ ਇੰਦਰਜੀਤ ਦੀ ਮਾਂ ਬਲਵੀਰ ਕੌਰ ਗੁਰਦੁਆਰਾ ਸਾਹਿਬ ਗਈ ਸੀ ਤਾਂ ਘਰ ਦੇ ਵਿੱਚ ਉਸ ਸਮੇਂ ਸਭ ਕੁਝ ਠੀਕ ਠਾਕ ਸੀ, ਪਰ ਜਿਵੇਂ ਹੀ ਉਹ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਵਾਪਸ ਘਰ ਆਉਂਦੀ ਹੈ ਤਾਂ ਘਰ ਆ ਕੇ ਉਹ ਕੀ ਦੇਖਦੀ ਹੈ ਕਿ ਉਹਨਾਂ ਦੇ ਘਰ ਦੇ ਵਿੱਚ ਰੋਣ ਪਿੱਟਣ ਪਿਆ ਹੁੰਦਾ ਹੈ। ਜਦੋਂ ਉਹ ਘਰ ਦੇ ਵਿੱਚ ਅੱਗੇ ਜਾ ਕੇ ਦੇਖਦੀ ਹੈ ਤਾਂ ਉਹ ਕੀ ਦੇਖਦੀ ਹੈ ਕਿ ਘਰ ਦੇ ਵਿੱਚ ਉਹਦੇ ਮੁੰਡੇ ਇੰਦਰਜੀਤ ਸਿੰਘ ਦੀ ਲਾਸ਼ ਪਈ ਹੁੰਦੀ ਹੈ। ਲਾਸ਼ ਨੂੰ ਦੇਖ ਕੇ ਬਹੁਤ ਜ਼ਿਆਦਾ ਘਬਰਾ ਜਾਂਦੀ ਹੈ, ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਬਲਵੀਰ ਕੌਰ ਉੱਥੇ ਹੀ ਬੇਹੋਸ਼ ਹੋ ਜਾਂਦੀ ਹੈ। ਇਹਨੂੰ ਹੋਸ਼ ਦੇ ਵਿੱਚ ਲਿਆਇਆ ਜਾਂਦਾ ਆ, ਇਹਦੇ ਮੂੰਹ ਤੇ ਪਾਣੀ ਛਿੜਕਿਆ ਜਾਂਦਾ ਆ।
ਪਰ ਘਰ ਦੇ ਵਿੱਚ ਉਹਦੇ ਪੁੱਤ ਦੀ ਮੌਤ ਹੋ ਚੁੱਕੀ ਸੀ, ਜਿਹਦੀ ਉਮਰ ਹਜੇ ਸਿਰਫ ਪੈਂਤੀ ਸਾਲ ਸੀ। ਹੁਣ ਘਰ ਦੇ ਵਿੱਚ ਇੱਕ ਮਾਂ ਦੇ ਜਵਾਨ ਪੁੱਤ ਦੀ ਮੌਤ ਹੋ ਜਾਵੇ ਤਾਂ ਉਹਦੇ ਦਿਲ ਤੇ ਕੀ ਬੀਤੂਗੀ? ਉਹਦੇ ਭਾ ਤਾਂ ਉਹਦੀ ਦੁਨੀਆ ਹੀ ਉੱਜੜ ਚੁੱਕੀ ਸੀ। ਪਰ ਇੱਥੇ ਕਿਸੇ ਨੂੰ ਕੋਈ ਵੀ ਅੰਦਾਜ਼ਾ ਨਹੀਂ ਸੀ, ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗ ਰਿਹਾ ਸੀ ਕਿ ਅਚਾਨਕ ਘਰ ਦੇ ਵਿੱਚ ਕੀ ਹੋ ਗਿਆ। ਰਾਤ ਰੋਟੀ ਖਾ ਕੇ ਸਾਰੇ ਚੰਗੇ ਭਲੇ ਸੁੱਤੇ ਸੀ, ਸਵੇਰ ਹੁੰਦਿਆਂ ਸਾਰ ਹੀ ਇੰਦਰਜੀਤ ਦੀ ਮੌਤ ਆਖਿਰ ਕਿਵੇਂ ਹੋ ਗਈ? ਹੁਣ ਪਿੰਡ ਦੇ ਵਿੱਚ ਇੰਦਰਜੀਤ ਦੇ ਘਰ ਲੋਕ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਨੇ। ਲੋਕ ਕਿਰਨਦੀਪ ਤੋਂ ਪੁੱਛਦੇ ਨੇ ਕਿ ਆਖਿਰਕਾਰ ਇੰਦਰਜੀਤ ਨੂੰ ਹੋਇਆ ਕੀ ਸੀ, ਤਾਂ ਕਿਰਨਦੀਪ ਦੱਸਦੀ ਹੈ ਕਿ ਰਾਤ ਨੂੰ ਅਚਾਨਕ ਹੀ ਇੰਦਰਜੀਤ ਨੂੰ ਬਹੁਤ ਹੀ ਜ਼ਿਆਦਾ ਘਬਰਾਹਟ ਹੋਣੀ ਸ਼ੁਰੂ ਹੋ ਗਈ। ਇਸ ਤੋਂ ਪਹਿਲਾਂ ਕਿ ਮੈਂ ਕੁਝ ਕਰ ਪਾਉਂਦੀ, ਦੇਖਦੇ ਹੀ ਦੇਖਦੇ ਇੰਦਰਜੀਤ ਦੇ ਹੱਥ ਪੈਰ ਠੰਡੇ ਹੋ ਗਏ ਤੇ ਉੱਥੇ ਹੀ ਇਹਦੀ ਮੌਤ ਹੋ ਗਈ। ਉਹ ਕਹਿੰਦੀ ਹੈ ਕਿ ਸ਼ਾਇਦ ਇਹਨਾਂ ਨੂੰ ਹਾਰਟ ਅਟੈਕ ਆਇਆ ਆ। ਹੁਣ ਇਹ ਗੱਲ ਜਦੋਂ ਪਿੰਡ ਦੇ ਵਿੱਚ ਫੈਲਦੀ ਹੈ ਤਾਂ ਸਾਰੇ ਪਿੰਡ ਦੇ ਵਿੱਚ ਹਾਹਾਕਾਰ ਮੱਚ ਜਾਂਦੀ ਹੈ ਕਿ ਆਖਰਕਾਰ ਇੱਕਦਮ ਹੀ ਇੰਦਰਜੀਤ ਨੂੰ ਐਦਾਂ ਕਿਵੇਂ ਅਟੈਕ ਹੋ ਗਿਆ, ਕਿਉਂਕਿ ਪਿੰਡ ਦੇ ਵਿੱਚ ਇੱਕ ਪਾਠੀ ਸਿੰਘ ਦੀ ਮੌਤ ਹੋਈ ਸੀ ਤੇ ਇਹ ਮੌਤ ਵੀ ਭੇਤ ਭਰੇ ਹਾਲਾਤਾਂ ਦੇ ਵਿੱਚ ਹੋਈ ਸੀ। ਪਿੰਡ ਦੇ ਵਿੱਚੋਂ ਹੀ ਕੋਈ ਪੁਲਿਸ ਨੂੰ ਵੀ ਇਹਦੀ ਸੂਚਨਾ ਦੇ ਦਿੰਦਾ ਹੈ, ਪੁਲਿਸ ਵਾਲੇ ਵੀ ਉੱਥੇ ਪਹੁੰਚ ਜਾਂਦੇ ਨੇ। ਪੁਲਿਸ ਵਾਲੇ ਇਸ ਬਾਡੀ ਨੂੰ ਆਪਣੇ ਕਬਜ਼ੇ ਦੇ ਵਿੱਚ ਲੈਂਦੇ ਨੇ ਤੇ ਇਹਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਜਾਂਦਾ ਹੈ। ਹੁਣ ਘਰ ਦੇ ਵਿੱਚ ਇੰਦਰਜੀਤ ਦੀ ਮਾਤਾ ਬਲਵੀਰ ਕੌਰ ਤੇ ਹੋਰ ਜਿਹੜੇ ਰਿਸ਼ਤੇਦਾਰ ਆਏ ਹੁੰਦੇ ਨੇ, ਉਹਨਾਂ ਦੇ ਮਨ ਦੇ ਵਿੱਚ ਇਹੀ ਸਵਾਲ ਹੁੰਦਾ ਹੈ ਕਿ ਇੰਦਰਜੀਤ ਨੂੰ ਪਹਿਲਾਂ ਇਸ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਸੀ, ਤਾਂ ਆਖਿਰਕਾਰ ਘਰ ਦੇ ਵਿੱਚ ਇੱਕ ਜਵਾਨ ਮੁੰਡੇ ਦੀ ਮੌਤ ਕਿਵੇਂ ਹੋ ਗਈ? ਉਹ ਇਹ ਚੀਜ਼ ਦੇਖਣਾ ਚਾਹੁੰਦੇ ਸੀ। ਐਸੇ ਦੀ ਭਾਲ ਦੇ ਵਿੱਚ ਉਹ ਕੀ ਕਰਦੇ ਨੇ ਕਿ ਘਰ ਦੇ ਵਿੱਚ ਜਿਹੜੇ ਵੀ ਸੀਸੀਟੀਵੀ ਕੈਮਰੇ ਲੱਗੇ ਹੁੰਦੇ ਨੇ, ਉਹ ਉਹਨਾਂ ਨੂੰ ਚੈੱਕ ਕਰਨਾ ਸ਼ੁਰੂ ਕਰਦੇ ਨੇ। ਉਹ ਦੇਖਣਾ ਚਾਹੁੰਦੇ ਸੀ ਕਿ ਉਸ ਰਾਤ ਆਖਿਰ ਘਰ ਦੇ ਵਿੱਚ ਕੀ ਕੀ ਹੋਇਆ ਸੀ। ਜਿਵੇਂ ਹੀ ਉਹ ਸੀਸੀਟੀਵੀ ਕੈਮਰੇ ਚੈੱਕ ਕਰਨ ਲੱਗਦੇ ਨੇ ਤਾਂ ਉਹ ਦੇਖਦੇ ਨੇ ਕਿ ਛੇ ਸਤੰਬਰ ਦੀ ਰਾਤ ਨੂੰ ਕਰੀਬ ਗਿਆਰਾਂ ਵਜੇ ਤੋਂ ਬਾਅਦ ਸਾਰੇ ਸੀਸੀਟੀਵੀ ਕੈਮਰੇ ਬੰਦ ਹੋ ਚੁੱਕੇ ਸੀ ਤੇ ਲਗਭਗ ਢਾਈ ਵਜੇ ਤੋਂ ਬਾਅਦ ਹੀ ਕੈਮਰੇ ਔਨ ਹੋਏ ਸੀ। ਇੱਥੇ ਫਿਰ ਬਲਵੀਰ ਕੌਰ ਆਪਣੇ ਰਿਸ਼ਤੇਦਾਰਾਂ ਨੂੰ ਕਹਿੰਦੀ ਹੈ ਕਿ ਅਸੀਂ ਅੱਜ ਤੱਕ ਆਪਣੇ ਘਰ ਦੇ ਕੈਮਰੇ ਕਦੇ ਵੀ ਬੰਦ ਨਹੀਂ ਕੀਤੇ, ਇਹ ਛੇ ਸਤੰਬਰ ਦੀ ਰਾਤ ਨੂੰ ਹੀ ਸਾਢੇ ਗਿਆਰਾਂ ਵਜੇ ਤੋਂ ਬਾਅਦ ਕਿਵੇਂ ਬੰਦ ਹੋ ਸਕਦੇ ਨੇ ਤੇ ਫਿਰ ਢਾਈ ਵਜੇ ਤੋਂ ਬਾਅਦ ਆਪਣੇ ਆਪ ਕਿਵੇਂ ਔਨ ਹੋ ਸਕਦੇ ਨੇ? ਇਹਨਾਂ ਸਾਰੀਆਂ ਗੱਲਾਂ ਤੋਂ ਇਹਨਾਂ ਨੂੰ ਸ਼ੱਕ ਹੋ ਜਾਂਦਾ ਹੈ ਕਿ ਘਰ ਦੇ ਵਿੱਚ ਕੁਝ ਨਾ ਕੁਝ ਗਲਤ ਜ਼ਰੂਰ ਹੋਇਆ ਸੀ ਇਸ ਸਮੇਂ ਦੌਰਾਨ ਹੀ, ਜਾਂ ਫਿਰ ਕਿਸੇ ਨੇ ਕੈਮਰੇ ਜਾਣ ਬੁੱਝ ਕੇ ਬੰਦ ਕੀਤੇ ਸੀ ਤਾਂ ਕਿ ਕਿਸੇ ਨੂੰ ਪਤਾ ਨਾ ਚੱਲ ਸਕੇ ਕਿ ਇਹਨਾਂ ਦੇ ਘਰ ਦੇ ਵਿੱਚ ਕੌਣ ਆਇਆ ਜਾਂ ਫਿਰ ਘਰ ਤੋਂ ਬਾਹਰ ਕੌਣ ਗਿਆ। ਇਹ ਸਾਰੀਆਂ ਗੱਲਾਂ ਜਦੋਂ ਇਹ ਪੁਲਿਸ ਵਾਲਿਆਂ ਨੂੰ ਦੱਸਦੇ ਨੇ ਤਾਂ ਪੁਲਿਸ ਵਾਲੇ ਫਿਰ ਇਸ ਕੇਸ ਦੇ ਵਿੱਚ ਆਪਣੀ ਜਾਂਚ ਕਰਨੀ ਸ਼ੁਰੂ ਕਰ ਦਿੰਦੇ ਨੇ। ਪੁਲਿਸ ਵਾਲੇ ਜਦੋਂ ਪਰਿਵਾਰ ਵਾਲਿਆਂ ਨੂੰ ਪੁੱਛਦੇ ਨੇ ਕਿ ਤੁਹਾਨੂੰ ਕਿਹਦੇ ਉੱਤੇ ਸ਼ੱਕ ਹੈ, ਤਾਂ ਜਿਹੜੇ ਪਰਿਵਾਰ ਵਾਲੇ ਹੁੰਦੇ ਨੇ ਉਹਨਾਂ ਦਾ ਸ਼ੱਕ ਵੀ ਪਾਠੀ ਸਿੰਘ ਦੀ ਜਿਹੜੀ ਘਰ ਵਾਲੀ ਹੁੰਦੀ ਹੈ ਕਿਰਨਦੀਪ ਕੌਰ, ਉਹਦੇ ਉੱਤੇ ਜਾ ਰਿਹਾ ਹੁੰਦਾ ਹੈ। ਫਿਰ ਪੁਲਿਸ ਜਦੋਂ ਇੰਦਰਜੀਤ ਦੀ ਪਤਨੀ ਕਿਰਨਦੀਪ ਕੌਰ ਤੋਂ ਪੁੱਛਗਿੱਛ ਕਰਦੀ ਹੈ ਤਾਂ ਕਿਰਨਦੀਪ ਇੱਥੇ ਸਾਫ਼ ਮਨਾ ਕਰ ਦਿੰਦੀ ਹੈ ਕਿ ਉਹਨੂੰ ਇਹਦੇ ਬਾਰੇ ਕੁਝ ਨਹੀਂ ਪਤਾ, ਉਹਦੇ ਪਤੀ ਨੂੰ ਤਾਂ ਹਾਰਟ ਅਟੈਕ ਆਇਆ ਸੀ। ਕਿਰਨਦੀਪ ਇੱਥੇ ਕਹਿੰਦੀ ਹੈ ਕਿ ਮੇਰੇ ਪਤੀ ਦੀ ਮੌਤ ਹੋਈ ਹੈ, ਮੈਨੂੰ ਵੀ ਸਦਮਾ ਲੱਗਿਆ, ਮੇਰੀ ਅੱਗੇ ਦੀ ਜ਼ਿੰਦਗੀ ਕਿਵੇਂ ਲੰਘਣੀ ਹੈ ਇਹ ਮੈਂ ਜਾਣਦੀ ਹਾਂ, ਮੇਰੀ ਤਾਂ ਜ਼ਿੰਦਗੀ ਹੀ ਬਰਬਾਦ ਹੋ ਗਈ। ਘਰ ਦੇ ਕੈਮਰੇ ਗਿਆਰਾਂ ਵਜੇ ਬੰਦ ਕਿਵੇਂ ਹੋਏ ਤੇ ਢਾਈ ਵਜੇ ਔਨ ਕਿਵੇਂ ਹੋਏ, ਇਹਦੇ ਬਾਰੇ ਮੈਨੂੰ ਕੁਝ ਨਹੀਂ ਪਤਾ। ਹੁਣ ਕਿਰਨਦੀਪ ਜਦੋਂ ਪੁਲਿਸ ਵਾਲਿਆਂ ਨੂੰ ਸਾਫ਼ ਇਹ ਕਹਿ ਦਿੰਦੀ ਹੈ ਕਿ ਉਹਨੂੰ ਇਹਦੇ ਬਾਰੇ ਕੁਝ ਨਹੀਂ ਪਤਾ ਤਾਂ ਪੁਲਿਸ ਵਾਲੇ ਉੱਥੋਂ ਚਲੇ ਜਾਂਦੇ ਨੇ। ਤਾਂ ਪੁਲਿਸ ਵਾਲੇ ਕੀ ਕਰਦੇ ਨੇ ਕਿ ਸਭ ਤੋਂ ਪਹਿਲਾਂ ਫਿਰ ਉਹ ਕਿਰਨਦੀਪ ਦਾ ਜਿਹੜਾ ਫੋਨ ਨੰਬਰ ਹੁੰਦਾ ਆ ਉਹਦੀ ਕਾਲ ਡਿਟੇਲ ਕਢਵਾਉਂਦੇ ਨੇ।
ਜਦੋਂ ਕਾਲ ਡਿਟੇਲ ਦੀ ਲਿਸਟ ਨਿਕਲ ਕੇ ਆਉਂਦੀ ਹੈ ਤਾਂ ਉਹਦੇ ਵਿੱਚ ਫਿਰ ਪੁਲਿਸ ਵਾਲਿਆਂ ਨੂੰ ਇੱਕ ਨੰਬਰ ਦਿਖਾਈ ਦਿੰਦਾ ਹੈ। ਉਸ ਨੰਬਰ ਦੇ ਉੱਤੇ ਕਿਰਨਦੀਪ ਨੇ ਬਹੁਤ ਸਾਰੀਆਂ ਕਾਲਾਂ ਕੀਤੀਆਂ ਹੋਈਆਂ ਸੀ, ਉਹਦੀਆਂ ਬਹੁਤ ਲੰਬੀਆਂ-ਲੰਬੀਆਂ ਗੱਲਾਂ ਹੋਈਆਂ ਹੋਈਆਂ ਸੀ। ਹੁਣ ਪੁਲਿਸ ਵਾਲੇ ਕਿਰਨਦੀਪ ਤੋਂ ਦੁਬਾਰਾ ਪੁੱਛਗਿੱਛ ਕਰਦੇ ਨੇ ਤੇ ਉਹ ਜਿਹੜਾ ਉਹਨਾਂ ਨੂੰ ਨੰਬਰ ਮਿਲਿਆ ਹੁੰਦਾ ਉਹ ਉਹਦੇ ਸਾਹਮਣੇ ਰੱਖ ਦਿੰਦੇ ਨੇ। ਇੱਥੇ ਫਿਰ ਕਿਰਨਦੀਪ ਆਪੇ ਦੱਸ ਦਿੰਦੀ ਹੈ ਕਿ ਜਿਹੜਾ ਇਹ ਨੰਬਰ ਆ ਇਹ ਉਹਨਾਂ ਦੇ ਭਤੀਜੇ ਹਰਦੀਪ ਸਿੰਘ ਦਾ ਆ ਤੇ ਉਹ ਹਰਦੀਪ ਦੇ ਨਾਲ ਹੀ ਰਾਤ ਨੂੰ ਗੱਲਾਂ ਕਰਦੀ ਸੀ। ਇਹ ਇੱਥੇ ਦੱਸਦੀ ਹੈ ਕਿ ਹਰਦੀਪ ਸਿੰਘ ਇੰਦਰਜੀਤ ਸਿੰਘ ਦਾ ਭਤੀਜਾ ਆ, ਉਹਦੇ ਨਾਲ ਹੀ ਇਹਦੇ ਨਜਾਇਜ਼ ਸੰਬੰਧ ਚੱਲ ਰਹੇ ਸੀ, ਇਹ ਉਹਦੇ ਨਾਲ ਹੀ ਫੋਨ ਤੇ ਲੰਬੀਆਂ-ਲੰਬੀਆਂ ਗੱਲਾਂ ਕਰਦੀ ਸੀ। ਪਾਠੀ ਸਿੰਘ ਇੰਦਰਜੀਤ ਨੂੰ ਵੀ ਇਹਦੇ ਬਾਰੇ ਪਤਾ ਲੱਗ ਗਿਆ ਸੀ, ਉਹ ਇਹਨਾਂ ਦੋਨਾਂ ਨੂੰ ਰੋਕਦਾ ਰਹਿੰਦਾ ਸੀ। ਹੁਣ ਇਹਨਾਂ ਦੋਨਾਂ ਨੂੰ ਇੰਦਰਜੀਤ ਆਪਣੇ ਰਾਹ ਦਾ ਰੋੜਾ ਲੱਗਣ ਲੱਗ ਗਿਆ ਸੀ। ਹੁਣ ਇਹ ਜਿਹੜੀ ਕਿਰਨਦੀਪ ਕੌਰ ਸੀ ਤੇ ਇਹਦਾ ਜਿਹੜਾ ਭਤੀਜਾ ਹਰਦੀਪ ਸਿੰਘ ਸੀ, ਇਹ ਦੋਨੇ ਜਣੇ ਮਿਲ ਕੇ ਇੱਕ ਪਲਾਨ ਬਣਾਉਂਦੇ ਨੇ ਕਿ ਕਿਉਂ ਨਾ ਇੰਦਰਜੀਤ ਸਿੰਘ ਨੂੰ ਮਾਰ ਦਿੱਤਾ ਜਾਵੇ, ਉਹਦਾ ਕਤਲ ਹੀ ਕਰ ਦਿੱਤਾ ਜਾਵੇ ਤੇ ਉਹਦਾ ਕਤਲ ਵੀ ਇਸ ਤਰੀਕੇ ਨਾਲ ਕੀਤਾ ਜਾਵੇ ਕਿ ਲੋਕਾਂ ਨੂੰ ਦੇਖਣ ਦੇ ਵਿੱਚ ਇਹ ਕਤਲ ਨਾ ਲੱਗੇ, ਦੇਖਣ ਦੇ ਵਿੱਚ ਇਹੀ ਲੱਗੇ ਕਿ ਇਹ ਇੱਕ ਨੈਚੁਰਲ ਡੈਥ ਹੈ। ਹੁਣ ਇਹ ਜਿਹੜੀ ਕਿਰਨਦੀਪ ਕੌਰ ਹੁੰਦੀ ਹੈ, ਜਿਸ ਰਾਤ ਇਹਨਾਂ ਨੇ ਘਟਨਾ ਨੂੰ ਅੰਜਾਮ ਦੇਣਾ ਹੁੰਦਾ ਆ ਤਾਂ ਇਹ ਪਹਿਲਾਂ ਹੀ ਕੀ ਕਰਦੀ ਹੈ ਕਿ ਇੰਦਰਜੀਤ ਦੇ ਖਾਣੇ ਦੇ ਵਿੱਚ ਇਹ ਨੀਂਦ ਦੀਆਂ ਗੋਲੀਆਂ ਮਿਲਾ ਦਿੰਦੀ ਹੈ। ਇੰਦਰਜੀਤ ਸਿੰਘ ਰਾਤ ਨੂੰ ਆਪਣਾ ਖਾਣਾ ਖਾਂਦਾ ਆ ਤੇ ਖਾਂਦੇ ਸਾਰ ਉਹ ਗੂੜੀ ਨੀਂਦ ਦੇ ਵਿੱਚ ਸੌਂ ਜਾਂਦਾ ਆ। ਫਿਰ ਕਿਰਨਦੀਪ ਰਾਤ ਨੂੰ ਗਿਆਰਾਂ ਵਜੇ ਘਰ ਦੇ ਸਾਰੇ ਕੈਮਰੇ ਬੰਦ ਕਰ ਦਿੰਦੀ ਹੈ, ਆਪਣੇ ਆਸ਼ਿਕ ਹਰਦੀਪ ਸਿੰਘ ਨੂੰ ਫੋਨ ਕਰਦੀ ਹੈ ਤੇ ਉਹਨੂੰ ਘਰ ਬੁਲਾ ਲੈਂਦੀ ਹੈ। ਹਰਦੀਪ ਇਹਨਾਂ ਦੇ ਘਰ ਦੇ ਵਿੱਚ ਪਹੁੰਚ ਜਾਂਦਾ। ਉਸ ਸਮੇਂ ਇੰਦਰਜੀਤ ਗੂੜੀ ਨੀਂਦ ਦੇ ਵਿੱਚ ਸੁੱਤਾ ਹੁੰਦਾ। ਹਰਦੀਪ ਇੱਕ ਸਰ੍ਹਾਣਾ ਚੱਕਦਾ ਆ ਤੇ ਇੰਦਰਜੀਤ ਦਾ ਸਾਹ ਘੁੱਟ ਦਿੰਦਾ ਆ। ਸਾਹ ਘੁੱਟਣ ਦੇ ਨਾਲ ਮੌਕੇ ਤੇ ਹੀ ਉਹਦੀ ਮੌਤ ਹੋ ਜਾਂਦੀ ਹੈ। ਇੰਦਰਜੀਤ ਸਿੰਘ ਨੂੰ ਮਾਰ ਕੇ ਹਰਦੀਪ ਵਾਪਸ ਆਪਣੇ ਘਰ ਚਲਿਆ ਜਾਂਦਾ ਹੈ। ਹਰਦੀਪ ਦੇ ਜਾਣ ਤੋਂ ਬਾਅਦ ਕਿਰਨਦੀਪ ਕੌਰ ਢਾਈ ਵਜੇ ਦੇ ਕਰੀਬ ਫੇਰ ਕੈਮਰੇ ਔਨ ਕਰ ਦਿੰਦੀ ਹੈ। ਯਾਨੀ ਕਿ ਇਹਨਾਂ ਨੇ ਜਿਹੜਾ ਇਹ ਘਟਨਾ ਨੂੰ ਅੰਜਾਮ ਦਿੱਤਾ ਸੀ ਇਹ ਰਾਤ ਦੇ ਸਾਢੇ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਦੇ ਕਰੀਬ ਦਿੱਤਾ ਸੀ। ਹੁਣ ਉਧਰ ਦੂਜੇ ਪਾਸੇ ਇੰਦਰਜੀਤ ਸਿੰਘ ਦੀ ਜਿਹੜੀ ਪੋਸਟਮਾਰਟਮ ਰਿਪੋਰਟ ਹੁੰਦੀ ਆ ਉਹ ਵੀ ਆ ਜਾਂਦੀ ਹੈ ਤੇ ਉਹਦੇ ਵਿੱਚ ਇਹ ਦੇਖਿਆ ਜਾਂਦਾ ਆ ਕਿ ਇੰਦਰਜੀਤ ਸਿੰਘ ਦੀ ਮੌਤ ਹਾਰਟ ਅਟੈਕ ਦੇ ਨਾਲ ਨਹੀਂ ਹੋਈ ਬਲਕਿ ਉਹਦਾ ਸਾਹ ਘੁੱਟਣ ਦੇ ਨਾਲ ਹੋਈ ਹੈ। ਪਰ ਪੋਸਟਮਾਰਟਮ ਰਿਪੋਰਟ ਆਉਣ ਤੋਂ ਪਹਿਲਾਂ ਹੀ ਕਿਰਨਦੀਪ ਕੌਰ ਨੇ ਆਪਣਾ ਜੁਰਮ ਕਬੂਲ ਕਰ ਲਿਆ ਸੀ। ਪੁਲਿਸ ਕਿਰਨਦੀਪ ਕੌਰ ਨੂੰ ਅਰੈਸਟ ਕਰ ਲੈਂਦੀ ਹੈ ਤੇ ਉਹਦੇ ਭਤੀਜੇ ਹਰਦੀਪ ਸਿੰਘ ਨੂੰ ਵੀ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਸ ਸਮੇਂ ਹਰਦੀਪ ਸਿੰਘ ਉੱਥੋਂ ਭੱਜ ਜਾਂਦਾ ਆ। ਪਰ ਕਈ ਦਿਨਾਂ ਦੀ ਮਿਹਨਤ ਤੇ ਮੁਸ਼ੱਕਤ ਤੋਂ ਬਾਅਦ ਆਖੀਰਕਾਰ ਹਰਦੀਪ ਸਿੰਘ ਨੂੰ ਵੀ ਪੁਲਿਸ ਵੱਲੋਂ ਅਰੈਸਟ ਕਰ ਲਿਆ ਜਾਂਦਾ ਹੈ। ਦੋਨਾਂ ਜਣਿਆਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਹੁਣ ਇੱਥੇ ਇਸ ਪਿੰਡ ਦੀ ਸਿਫਤ ਕਰਨੀ ਬਣਦੀ ਸੀ ਕਿਉਂਕਿ ਸਾਰਾ ਪਿੰਡ ਇੰਦਰਜੀਤ ਸਿੰਘ ਦੇ ਨਾਲ ਸੀ। ਪੂਰੇ ਪਿੰਡ ਦੀਆਂ ਗਵਾਹੀਆਂ ਹੁੰਦੀਆਂ ਨੇ ਤੇ ਪੂਰਾ ਪਿੰਡ ਇਹੀ ਚਾਹੁੰਦਾ ਹੁੰਦਾ ਆ ਕਿ ਇਹੋ ਜਿਹੇ ਇਨਸਾਨਾਂ ਨੂੰ, ਇਹੋ ਜਿਹੀ ਜਨਾਨੀ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਇੱਕ ਪਾਠੀ ਸਿੰਘ ਦੀ ਮੌਤ ਹੋਈ ਸੀ ਤੇ ਇਹ ਪਾਠੀ ਸਿੰਘ ਦਿਲ ਦਾ ਬਹੁਤ ਸਾਫ਼ ਸੁਥਰਾ ਸੀ ਤੇ ਇਹ ਬਹੁਤ ਮਿਲਨਸਾਰ ਸੀ, ਇਸ ਲਈ ਸਾਰੇ ਪਿੰਡ ਵਾਲੇ ਇਹਨਾਂ ਦਾ ਸਾਥ ਦਿੰਦੇ ਨੇ। ਇਹ ਕੇਸ ਹਜੇ ਅਦਾਲਤ ਦੇ ਵਿੱਚ ਹੈ ਤੇ ਸਜ਼ਾ ਹੋਣੀ ਹਜੇ ਬਾਕੀ ਹੈ। ਬਾਕੀ ਹੁਣ ਆਉਣ ਵਾਲਾ ਸਮਾਂ ਦੱਸੂਗਾ ਕਿ ਅਦਾਲਤ ਦੇ ਵੱਲੋਂ ਇਹਨਾਂ ਨੂੰ ਕਿਹੜੀ ਸਜ਼ਾ ਸੁਣਾਈ ਜਾਂਦੀ ਹੈ। ਸੋ ਦੋਸਤੋ, ਇਸ ਤਰ੍ਹਾਂ ਦੀਆਂ ਘਟਨਾਵਾਂ ਸੁਣਾਉਣ ਦਾ ਮਕਸਦ ਸਾਡਾ ਕੋਈ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਬਲਕਿ ਤੁਹਾਨੂੰ ਅਵੇਅਰ ਕਰਨਾ ਆ ਕਿ ਕਿੱਦਾਂ ਕਿੱਦਾਂ ਦਾ ਕ੍ਰਾਈਮ ਸਾਡੇ ਆਲੇ ਦੁਆਲੇ ਸਾਡੇ ਸਮਾਜ ਦੇ ਵਿੱਚ ਹੋ ਰਿਹਾ ਆ। ਸੋ ਸਾਨੂੰ ਲੋੜ ਹੈ ਅਵੇਅਰ ਰਹਿਣ ਦੀ। ਬਾਕੀ ਤੁਸੀਂ ਇਸ ਘਟਨਾ ਬਾਰੇ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਨੇ?
ਇਸ ਤਰ੍ਹਾਂ ਦੇ ਬੰਦਿਆਂ ਨੂੰ ਕਿਹੜੀ ਸਜ਼ਾ ਮਿਲਣੀ ਚਾਹੀਦੀ ਹੈ, ਕਮੈਂਟ ਕਰਕੇ ਜਰੂਰ ਦੱਸਿਓ। ਬਾਕੀ ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਲਦ ਮਿਲਦੇ ਹਾਂ ਇੱਕ ਨਵੀਂ ਤੇ ਸੱਚੀ ਘਟਨਾ ਦੇ ਨਾਲ, ਉਦੋਂ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।